ਤੇਰੀ ਭਾਵਨਾ ਕਿੰਨੀ ਕੁ ਹੈ? ਜਿੰਨੀ ਤੇਰੀ ਭਾਵਨਾ ਹੋਊਗੀ, ਓਨਾ ਤੈਨੂੰ ਫਲ ਮਿਲੂਗਾ। ਸਾਡੇ ਹਾਲਾਤ ਬਣ ਚੁੱਕੇ ਨੇ, ਸੇਵਾ ਥੋੜੀ ਮੰਗਣ ਬਹੁਤਾ, ਮਹਿਲ ਨਾ ਪਾਵੇ। ਧੰਨ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਤੋਂ ਪੁੱਛਿਆ ਗੁਰਸਿੱਖ ਨੇ, ਮਹਾਰਾਜ, ਬੜੀ ਦੁਨੀਆ ਦੇ ਬਾਰੇ ਗੱਲ ਕਰਦੇ ਹੋ ਕਿ ਭਾਣਾ ਮੰਨੋ, ਭਾਣਾ ਮੰਨੋ, ਹੈ ਵੀ ਹੈ ਕੋਈ ਗੁਰਸਿੱਖ ਜਿਹੜਾ ਦੁਨੀਆ ਦੇ ਵਿੱਚ ਭਾਣਾ ਮੰਨਦਾ ਹੋਵੇ? ਤੇ ਧੰਨ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਬਹੁਤ ਨੇ। ਅੱਗੋਂ ਸਵਾਲ ਕੀਤਾ, ਕਹਿੰਦਾ ਮਹਾਰਾਜ ਇਹ ਬਹੁਤ ਨੇ, ਫਿਰ ਇੱਕ ਦੇ ਦਰਸ਼ਨ ਕਰਾਓ। ਜਿਹੜਾ ਉਹਦੀ ਰਜ਼ਾ ਵਿੱਚ ਖੜਾ ਹੋਵੇ, ਜਿਹੜਾ ਉਹਦੇ ਭਾਣੇ ਵਿੱਚ ਖੜਾ ਹੋਵੇ, ਇੱਕ ਦੇ ਦਰਸ਼ਨ ਕਰਾਓ। ਮੈਂ ਟੁੱਕ ਮਾਤਰ ਬੋਲ ਰਿਹਾ। ਸਤਿਗੁਰੂ ਜੀ ਸਿਰਨਾਮਾ ਲਿਖ ਕੇ ਦਿੰਦੇ, ਕਹਿੰਦੇ ਸਾਡਾ ਸਿੱਖ ਹੈ ਭਾਈ ਭਿਖਾਰੀ, ਜਾ ਉਹਦੇ ਕੋਲ ਚਲਿਆ ਜਾ। ਜਦੋਂ ਪੁੱਛਦਾ ਪੁਛਾਉਂਦਾ ਭਾਈ ਭਿਖਾਰੀ ਦੇ ਕੋਲ ਪਹੁੰਚਦਾ ਹੈ, ਇੱਕੋ ਥੋੜੀ ਜਿਹੀ ਘੱਟ ਕਰ ਦੇ ਪੁੱਤ। ਜਦੋਂ ਭਾਈ ਭਿਖਾਰੀ ਜੀਆਂ ਦੇ ਕੋਲ ਪਹੁੰਚਦਾ ਹੈ, ਦਰਵਾਜ਼ਾ ਖਟਖਟਾਇਆ, ਜੀ ਮੈਂ ਭਾਈ ਭਿਖਾਰੀ ਜੀਆਂ ਨੂੰ ਮਿਲਣਾ ਹੈ। ਅੱਗੋਂ ਭਾਈ ਸਾਹਿਬ ਕਹਿੰਦੇ, ਦੱਸੋ ਜੀ, ਮੈਂ ਹੀ ਆ। ਕਹਿੰਦਾ ਜੀ ਮੈਨੂੰ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਨੇ ਤੁਹਾਡੇ ਕੋਲ ਭੇਜਿਆ ਹੈ। ਜਦੋਂ ਐਡੀ ਗੱਲ ਸੁਣੀ ਨਾ, ਚਰਨਾਂ ਤੇ ਢਹਿ ਪਏ, ਉਹਨਾਂ ਨੂੰ ਗਲਵੱਕੜੀ ਵਿੱਚ ਲੈ ਲਿਆ, ਉਹਨਾਂ ਦੇ ਚਰਨ ਆਪਾਂ ਆਪਣੀਆਂ ਅੱਖਾਂ ਦੇ ਬਰਾਗ ਨਾਲ ਧੋਤੇ ਤੇ ਗਲਵੱਕੜੀ ਦੇ ਵਿੱਚ ਲੈ ਕੇ ਇੱਕ ਵਚਨ ਆਖਿਆ, ਗੁਰੂ ਦਿਆ ਸਿੱਖਾ, ਤੂੰ ਮੇਰੇ ਗੁਰੂ ਦੇ ਦਰਸ਼ਨ ਕਰਕੇ ਆਇਆ, ਮੈਨੂੰ ਤੇਰੇ ਵਿੱਚੋਂ ਆਪਣੇ ਗੁਰੂ ਦੇ ਦਰਸ਼ਨ ਹੋ ਰਹੇ ਆ।
ਵਾਹਿਗੁਰੂ।
ਤੂੰ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਕੇ ਆਇਆ, ਮੈਨੂੰ ਤੇਰੇ ਵਿੱਚੋਂ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਦੇ ਦਰਸ਼ਨ ਹੋ ਰਹੇ ਨੇ। ਹੁਣ ਭਾਵਨਾ ਵੇਖੋ, ਸਾਡੇ ਵਿੱਚ ਗੁਰੂ ਕੇ ਵਜ਼ੀਰ ਸਾਹਿਬਾਨ ਬੈਠੇ ਨੇ। ਨਿਗਾਹ ਮਾਰ ਕੇ ਵੇਖੋ, ਗੁਰੂ ਕੇ ਵਜ਼ੀਰ ਦੀ ਡਿਊਟੀ ਕੀ ਹੈ? ਜੇ ਪਿੰਡ ਦੇ ਵਿੱਚ ਸਭ ਤੋਂ ਪਹਿਲਾਂ ਉੱਠਿਆ, ਉਹ ਗੁਰੂ ਕਾ ਵਜ਼ੀਰ ਉੱਠਿਆ, ਗ੍ਰੰਥੀ ਸਿੰਘ ਉੱਠਿਆ। ਜੇ ਪਿੰਡ ਦੇ ਵਿੱਚ ਸਭ ਤੋਂ ਪਹਿਲਾਂ ਇਸ਼ਨਾਨ ਕੀਤਾ, ਉਹ ਵੀ ਗੁਰੂ ਕੇ ਗ੍ਰੰਥੀ ਸਿੰਘ ਨੇ ਕੀਤਾ। ਜੇ ਆ ਕੇ ਸਭ ਤੋਂ ਪਹਿਲਾਂ ਦੇਹਲੀ ਤੇ ਨਮਸਕਾਰ ਕੀਤੀ, ਉਹ ਵੀ ਗ੍ਰੰਥੀ ਸਿੰਘ ਨੇ ਕੀਤੀ। ਹੁਣ ਨਿਗਾਹ ਮਾਰਿਓ, ਜੇ ਦਰਬਾਰ ਦਾ ਦਰਵਾਜ਼ਾ ਖੋਲ੍ਹਿਆ, ਉਹ ਵੀ ਗ੍ਰੰਥੀ ਸਿੰਘ ਨੇ ਖੋਲ੍ਹਿਆ।
ਹੁਣ ਅੱਗੇ ਨਿਗਾਹ ਮਾਰੋ, ਜੇ ਸਭ ਤੋਂ ਪਹਿਲੀ ਅਰਦਾਸ ਕੀਤੀ ਉਹ ਵੀ ਗ੍ਰੰਥੀ ਸਿੰਘ ਨੇ ਕੀਤੀ। ਜੇ ਪ੍ਰਕਾਸ਼ ਕਰਕੇ ਗੁਰੂ ਸਾਹਿਬ ਨੂੰ ਜੇ ਸਭ ਤੋਂ ਪਹਿਲੇ ਦਰਸ਼ਨ ਕੀਤੇ, ਉਹ ਵੀ ਗ੍ਰੰਥੀ ਸਿੰਘ ਨੇ ਕੀਤੇ। ਜੇ ਮੁੱਖ ਵਾਕ ਲਿਆ, ਉਹ ਵੀ ਗ੍ਰੰਥੀ ਸਿੰਘ ਨੇ ਲਿਆ। ਤੇ ਖਾਲਸਾ ਜੀ, ਜੇ ਸਾਰੇ ਪਿੰਡ ਵਿੱਚੋਂ ਸਭ ਤੋਂ ਪਹਿਲਾਂ ਨਿਤਨੇਮ ਕੀਤਾ, ਉਹ ਵੀ ਗ੍ਰੰਥੀ ਸਿੰਘ ਨੇ ਕੀਤਾ। ਕਿਆ ਅਸੀਂ ਕਦੇ ਗ੍ਰੰਥੀ ਸਿੰਘ ਨੂੰ ਗਲਵੱਕੜੀ 'ਚ ਲੈ ਕੇ ਐਡੀ ਗੱਲ ਕਹੀ ਹੈ, ਉਹ ਗੁਰੂ ਦਿਆ ਸਿੱਖਾ, ਤੂੰ ਮੇਰੇ ਗੁਰੂ ਦੇ ਦਰਸ਼ਨ ਕਰਕੇ ਆਇਆ, ਮੈਨੂੰ ਤੇਰੇ ਵਿੱਚੋਂ ਗੁਰੂ ਦੇ ਦਰਸ਼ਨ ਹੁੰਦੇ ਨੇ? ਕਿਹਾ ਕਦੇ, ਤੇਰੇ ਵਿੱਚੋਂ ਮੈਨੂੰ ਗੁਰੂ ਦੇ ਦਰਸ਼ਨ ਹੁੰਦੇ ਨੇ? ਅਸੀਂ ਤੇ ਲੜਨਾ ਜਾਣਦੇ ਹਾਂ, ਅਸੀਂ ਤੇ ਭਿੜਨਾ ਜਾਣਦੇ ਹਾਂ, ਸਾਡੇ ਅੰਦਰ ਭਾਵਨਾ ਕੋਈ ਵੀ ਨਹੀਂ, ਪਰ ਅਸੀਂ ਗੁਰੂ ਦਿਆਂ ਵਜ਼ੀਰਾਂ ਨੂੰ ਆਪਣੇ ਨੌਕਰ ਸਮਝ ਕੇ ਚੱਲਦੇ ਹਾਂ, ਨੌਕਰ। ਇਸੇ ਕਾਰਨ ਕਰਕੇ ਅੱਜ ਦਾ ਜਿਹੜਾ ਸਿੱਖ ਹੈ ਨਾ, ਇਹ ਬੜਾ ਪਿਛੋਕੜ ਦੇ ਵਿੱਚ ਜਾ ਰਿਹਾ ਹੈ। ਅੱਜ ਅਸੀਂ ਕਹਿੰਦੇ ਹਾਂ ਖਾਲਿਸਤਾਨ ਬਣਾਉਣਾ ਜੀ, ਖਾਲਿਸਤਾਨ ਬਣਾਉਣਾ। ਉਹ ਮੈਂ ਕਿਹਾ, ਤੁਸੀਂ ਖਾਲਿਸਤਾਨ ਭਈਆਂ ਤੇ ਬਣਾਉਣਾ? ਸਾਡੇ ਸਰਦਾਰਾਂ ਦੇ ਬੱਚੇ ਵੀ ਸਿਰ ਦੇ ਕੇਸ ਕਟਾਈ ਫਿਰਦੇ, ਦਾੜ੍ਹੇ ਕਟਾਈ ਫਿਰਦੇ। ਮੈਂ ਕਹਿੰਦਾ ਪੰਜਾਬ ਨੂੰ ਪੰਜਾਬ ਬਣਾ ਲਓ, ਇਹੀ ਬਹੁਤ ਵੱਡੀ ਗੱਲ ਹੋਏਗੀ, ਇਹੀ ਬਹੁਤ ਵੱਡੀ ਗੱਲ ਹੋਏਗੀ। ਸਾਡਾ ਖਾਣਾ ਪੀਣਾ ਕਿੱਧਰ ਨੂੰ ਚਲਿਆ ਗਿਆ? ਨਿਗਾਹ ਮਾਰ ਕੇ ਦੇਖਿਆ ਜਾਵੇ, ਸਾਡਾ ਤੇ ਖਾਣਾ ਵੀ ਧਰਮੀ ਨਾ ਰਿਹਾ, ਸਾਡਾ ਤੇ ਪੀਣਾ ਵੀ ਧਰਮੀ ਨਾ ਰਿਹਾ, ਸਾਡਾ ਤੇ ਵੇਖਣਾ ਵੀ ਧਰਮੀ ਨਾ ਰਿਹਾ, ਸਾਡਾ ਤੇ ਬੈਠਣਾ ਉੱਠਣਾ ਵੀ ਧਰਮੀ ਨਾ ਰਿਹਾ। ਗੱਲੀਂ ਬਾਤੀਂ ਅਸੀਂ ਗੁਰੂ ਦੇ ਸਿੱਖ ਹਾਂ। ਖਾਲਸੇ ਦਾ ਪ੍ਰਗਟ ਦਿਹਾੜਾ ਆ ਰਿਹਾ ਹੈ, ਛੇਵੇਂ ਪਾਤਸ਼ਾਹੀ ਦੀਆਂ ਆਪਾਂ ਅੱਜ ਪਵਿੱਤਰ ਯਾਦਾਂ ਮਨਾ ਰਹੇ ਹਾਂ। ਇਦਾਂ ਹੀ ਮੇਲੇ ਭਰੇ ਹੋਣਗੇ ਉਦੋਂ, ਜਦੋਂ ਧੰਨ ਗੁਰੂ ਹਰਗੋਬਿੰਦ ਸਾਹਿਬ ਇਸ ਧਰਤੀ ਨੂੰ ਨਿਵਾਜਦੇ ਹੋਣਗੇ। ਇਦਾਂ ਹੀ ਸੰਗਤਾਂ ਆ ਆ ਕੇ ਆਪਣੀਆਂ ਫਰਿਆਦਾਂ ਕਰਦੀਆਂ ਹੋਏਗੀਆਂ। ਇਦਾਂ ਹੀ ਸੰਗਤਾਂ ਪਾਤਸ਼ਾਹ ਦੇ ਚਰਨਾਂ ਵਿੱਚ ਨਤਮਸਤਕ ਹੁੰਦੀਆਂ ਹੋਣਗੀਆਂ। ਇਦਾਂ ਹੀ ਸੰਗਤਾਂ ਪਾਤਸ਼ਾਹ ਦੇ ਚਰਨਾਂ ਵਿੱਚ ਚੜ੍ਹਾਵੇ ਚੜ੍ਹਾ ਚੜ੍ਹਾ ਕੇ ਮੰਨਤਾਂ ਮੰਗਦੀਆਂ ਹੋਣਗੀਆਂ। ਇਹੀ ਮੇਲੇ ਹੋਣਗੇ, ਇਹੀ ਭਾਵਨਾਵਾਂ ਹੋਣਗੀਆਂ। ਪਰ ਨਿਗਾਹ ਮਾਰ ਕੇ ਦੇਖਿਆ ਜਾਵੇ, ਗੁਰੂ ਸਾਹਿਬ ਤੇ ਅੱਜ ਵੀ ਸਾਡੇ ਵਿੱਚੇ ਨੇ। ਸੋ ਕਹੋ ਟਲ ਗੁਰ ਸੇਵੀਐ, ਅਹਿਨਸ ਸਹਿਜ ਸੁਭਾਏ, ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਨਾਲ ਦੀ ਨਾਲ ਹਲੂਣਾ ਵੀ ਮਾਰ ਲਿਆ ਜਾਵੇ, ਪ੍ਰਗਟਿਓ ਖਾਲਸਾ ਸਮਾਗਮ ਵੀ ਨਾਲੇ ਜੋੜ ਲਿਆ ਜਾਵੇ, ਤੇ ਸਾਧ ਸੰਗਤ ਬਹੁਤ ਵੱਡੀ ਗੱਲ ਬਣ ਜਾਏਗੀ।
ਦੁੱਖ ਜਾਏ।
ਨਿਗਾਹ ਮਾਰਿਓ, 13 ਤਰੀਕ ਆ ਰਹੀ ਹੈ, ਵਿਸਾਖੀ ਦਾ ਪਵਿੱਤਰ ਦਿਹਾੜਾ ਆ ਰਿਹਾ ਹੈ। ਕੁਝ ਮਿੰਟ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਸੁਰਤ ਲੈ ਕੇ ਚੱਲੀਏ, ਕਿੱਦਾਂ ਦਾ ਸਮਾਂ ਹੋਏਗਾ। ਮੇਰੇ ਸੱਚੇ ਪਾਤਸ਼ਾਹ ਦੇ ਉੱਤੇ ਇੱਕ ਦਿਨ ਉਹ ਸੀ ਜਿੱਦਣ ਭਾਈ ਜੈਤਾ ਜੀਆਂ ਦੇ ਵੱਲੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀਆਂ ਦਾ ਸੀਸ ਗੋਬਿੰਦ ਰਾਏ ਜੀਆਂ ਦੀ ਝੋਲੀ ਵਿੱਚ ਪਾਇਆ ਗਿਆ। ਸੀਸ ਨੂੰ ਮਖਮਲ ਦੀ ਸੇਜ ਤੇ ਟਿਕਾਇਆ ਗਿਆ, ਥੜੇ ਸਾਹਿਬ ਦੇ ਉੱਤੇ ਟਿਕਾਇਆ ਗਿਆ ਤੇ ਗੋਬਿੰਦ ਰਾਏ ਜੀ ਵੀਰ ਆਸਣ ਵਿੱਚ ਬੈਠ ਕੇ ਇੱਕ ਵਚਨ ਆਪਣੇ ਬਾਪੂ ਜੀ ਦੇ ਮੁਖੜੇ ਦੇ ਨਾਲ ਕਰਦੇ ਨੇ, ਬਾਬਾ ਬੋਲਤੇ ਥੇ, ਕਹਾਂ ਗਏ? ਜਦੋਂ ਇਹ ਬਚਨ ਹੋਏ, ਪੁੱਛਣ ਲੱਗੇ ਨੇ ਭਾਈ ਜੈਤਾ ਜੀਆਂ ਨੂੰ, ਜਦੋਂ ਗੁਰੂ ਬਾਬਾ ਜੀਆਂ ਦੀ, ਜਦੋਂ ਗੁਰੂ ਪਿਤਾ ਜੀਆਂ ਦੀ ਸ਼ਹਾਦਤ ਹੋਈ, ਦਿੱਲੀ ਦੀ ਧਰਤੀ ਉੱਤੇ ਸਿੱਖ ਕਿੰਨੇ ਕੁ ਸੀ? ਕਿੰਨੇ ਕੁ ਸਿੱਖ ਸਨ ਉਸ ਟਾਈਮ? ਤੇ ਅੱਗੋਂ ਭਾਈ ਜੈਤਾ ਜੀ ਕੀ ਬੋਲਦੇ ਨੇ? ਮਹਾਰਾਜ, ਦੁਨੀਆ ਦਿਆਂ ਲੋਕਾਂ ਦਾ ਤਮਾਸ਼ਾ ਵੇਖਣ ਵਾਲਿਆਂ ਦਾ ਅੰਤ ਨਹੀਂ ਸੀ ਕੋਈ, ਪਰ ਤੇਰਿਆਂ ਸਿੱਖਾਂ ਦੀ ਪਛਾਣ ਨਹੀਂ ਸੀ ਕੋਈ ਵੀ। ਭੀੜ ਤੇ ਬੜੀ ਸੀ। ਇੱਥੋਂ ਤੱਕ ਕਹਿੰਦੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਦਾ ਸੀਸ ਕੱਟਿਆ ਗਿਆ ਨਾ, ਫੌਜ ਦੇ ਸਿਪਾਹੀ ਘਰ ਘਰ ਜਾ ਕੇ ਦਰਵਾਜ਼ੇ ਖੜਕਾਉਂਦੇ ਨੇ ਤੇ ਗੱਲ ਬੋਲਦੇ ਨੇ, ਤੁਹਾਡੇ ਗੁਰੂ ਦਾ ਸੀਸ ਕੱਟਿਆ ਪਿਆ ਹੈ। ਕਹਿੰਦੇ ਲੋਕੀ ਦਰਵਾਜ਼ੇ ਢੋਹ ਲੈਂਦੇ ਨੇ, ਦਰਵਾਜ਼ੇ ਭੇੜ ਲੈਂਦੇ ਨੇ, ਕਹਿੰਦੇ ਅਸੀਂ ਤੇ ਗੁਰੂ ਦੇ ਸਿੱਖ ਹੈ ਨਹੀਂ। ਉਹ ਤੇ ਸਿੱਖ ਬਣਨ ਤੋਂ ਵੀ ਮੁੱਕਰਨ ਲੱਗ ਪਏ ਸੀ। ਤੇ ਧੰਨ ਗੁਰੂ ਗੋਬਿੰਦ ਸਿੰਘ ਗੋਬਿੰਦ ਰਾਏ ਹੈ, ਅਜੇ ਉਮਰ 9 ਸਾਲ ਦੀ ਹੈ, ਉੱਥੇ ਬਚਨ ਹੋ ਰਿਹਾ ਹੈ। ਬਚਨ ਕਿਹੜਾ ਹੈ? ਭਾਈ ਜੈਤਾ ਜੀ, ਮੈਨੂੰ ਨਹੀਂ ਸੀ ਪਤਾ ਕਿ ਇਹਨਾਂ ਲੋਕਾਂ ਵਿੱਚ ਇੰਨੀ ਡਰਪੋਕਤਾ ਆ ਜਾਏਗੀ।